Jakhar ਸਾਹਿਬ, 11 ਸਾਲ ਦੇ ਸ਼ਾਸਨ ਦੀ ਤੁਸੀਂ ਗੱਲ ਕਰ ਰਹੇ ਹੋ, 2014 ਚ ਸ਼ੁਰੂਆਤ ਹੋਈ ਸੀ ਤਾਂ ਅਕਾਲੀ ਬੀਜੇਪੀ ਇਕੱਠੇ ਇਲੈਕਸ਼ਨ ਲੜ ਰਹੇ ਸੀਗੇ।
ਤੁਸੀਂ ਇੱਕ ਅਪੀਲ ਕੀਤੀ ਸੀਗੀ।
ਅੱਜ ਦੇ ਟਾਈਮ ਦਾ ਜ਼ਿਕਰ ਕਰੀਏ ਤਾਂ ਅਕਾਲੀ ਦਲ ਦਾ 2027 ਚ ਭਾਗੀਵਾਲ ਕੌਣ ਹੋਏਗਾ? ਜਿਸ ਤਰੀਕੇ ਦੇ ਨਾਲ ਪਿਛਲੇ ਸਾਲਾਂ ਦੇ ਵਿੱਚ ਦੇਖਿਆ, ਕਦੇ ਢੀਂਡਸਾ ਸਾਹਿਬ ਜਾਂ ਕਦੇ ਕੈਪਟਨ ਅਮਰਿੰਦਰ ਸਿੰਘ ਦੀ ਨਵੀਂ ਪਾਰਟੀ ਭਾਈਵਾਲ ਰਹੀ, 27 ਨੂੰ ਲੈ ਕੇ ਬੀਜੇਪੀ ਦਾ ਕੀ ਟਾਰਗੇਟ ਹੈਗਾ?
ਇੱਕ ਮਿੰਟ ਜਾਖੜ ਸਾਹਿਬ, ਇਹਦੇ ਨਾਲ ਹੀ ਸਵਾਲ ਹੈਗਾ। ਤੁਸੀਂ ਢੀਂਡਸਾ ਸਾਹਿਬ ਦੇ ਉੱਥੇ ਗਏ ਸੀਗੇ ਤੇ ਅਪੀਲ ਵੀ ਤੁਸੀਂ ਕੀਤੀ ਹੈਗੀ ਆ ਵੀ ਅਕਾਲੀ ਦਲ ਦੇ ਅਲੱਗ-ਅਲੱਗ ਧੜਿਆਂ ਨੂੰ ਇੱਕ ਹੋ ਜਾਣਾ ਚਾਹੀਦਾ। ਇਹਦਾ ਮਤਲਬ ਵੀ ਆਉਣ ਵਾਲੇ ਟਾਈਮ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਦਾ ਕੋਈ ਅਲਾਇੰਸ ਦੀ ਸੰਭਾਵਨਾ ਹੈ?
ਸਭ ਸਾਰੀ ਪ੍ਰੋਬਲਮ ਹੈ, ਤੁਸੀਂ ਵੀ ਪੂਰੀ ਗੱਲ ਤੁਸੀਂ ਜਾਂ ਤਾਂ ਤੁਸੀਂ ਦੇਖ ਕੇ ਅਣਦੇਖੀ ਕਰੀ ਜਾਂਦੇ ਹੋ। ਮੈਂ ਜਿਹੜੀ ਗੱਲ ਕਹੀ ਸੀ ਉਹ ਪੂਰੀ ਤੁਸੀਂ ਸੁਣੋ, ਵਰਬੇਟਮ ਉਹਨੂੰ ਸੁਣੋਗੇ ਤਾਂ ਆਪਣੇ ਆਪ ਸਮਝ ਆ ਜੂਗੀ। ਮੈਂ ਕਿਹਾ ਸੀ ਵੀ ਪੰਜਾਬ ਦਾ ਸਾਡਾ ਜਿਹੜਾ ਸੁਨਹਿਰੀ ਸਾਡਾ ਵਿਰਸਾ ਹੈ, ਉਸ ਵਿਰਸੇ ਨੂੰ ਸੰਭਾਲ ਲਓ। ਜੇ ਨਹੀਂ ਸੰਭਾਲੋਗੇ ਤਾਂ ਉਸ ਵਿਰਾਸਤ ਦਾ ਇੰਤਕਾਲ ਕੋਈ ਆਪਣੇ ਨਾਮ ਚੜ੍ਹਾ ਲੂਗਾ, ਜਿਹੜੇ ਆ ਲੋਕਾਂ ਨੇ ਜਿਤਾ ਕੇ ਭੇਜਤੇ ਸਭ। ਜੇ ਤੁਸੀਂ ਉਹ ਚਾਹੁੰਦੇ ਹੋ, ਜੇ ਆਈ ਨਹੀਂ ਕਿਸੇ ਦੇ, ਜੇ ਤੁਸੀਂ ਉਹ ਚਾਹੁੰਦੇ ਹੋ, ਜੇ ਆਈ ਨਹੀਂ ਕਿਸੇ ਦੇ ਸਮਝ ਆਈ ਵੀ sunil jakhar ਉਹਨਾਂ ਨਾਲ ਸਮਝੌਤਾ, ਸੁਨੀਲ ਤਾਂ ਇੱਕ ਪੰਜਾਬੀ ਦੇ ਤੌਰ ਤੇ ਬੋਲ ਰਿਹਾ ਸੀਗਾ ਸਾਹਿਬ ਉੱਥੇ। ਇੱਕ ਮੈਂ ਪ੍ਰਧਾਨ ਦੇ ਤੌਰ ਤੇ ਬੋਲੂੰਗਾ ਸਾਹਿਬ, ਪਹਿਲਾਂ ਆਪਣੇ ਪੈਰਾਂ ਤੇ ਤਾਂ ਹੋਣ। ਤੁਹਾਡੀ ਦੁਕਾਨ ਕਹ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ, ਤੁਸੀਂ ਜਾ ਕੇ ਆ ਕੇ ਨੈਗੋਸ਼ੀਏਸ਼ਨ, ਤੁਹਾਨੂੰ ਬਿਠਾਊਗਾ ਕੌਣ ਸਾਹਿਬ? ਦੇਖੋ ਸਿੰਪਲ ਗੱਲ ਹੈ, ਰਾਜਨੀਤੀ ਵਿੱਚ ਜਦੋਂ ਕੋਈ ਆਪਸ 'ਚ ਬੈਠ ਕੇ ਗੱਲ ਹੋ ਗਈ ਤਾਂ ਸਿੰਪਲ ਇੱਕ ਇੰਗਲਿਸ਼ ਦਾ ਜਿਹੜਾ ਫਰੇਜ਼ ਮੈਂ ਤੁਹਾਨੂੰ ਦੱਸ ਦੇਣਾ, what do you bring to the table? ਇੱਥੇ ਦੱਸੋ, what do you have to offer? ਤੁਹਾਡੇ ਕੋਲ ਹੈ ਕੀ ਪੱਲੇ ਸਭ? ਹੋਏ ਸੁਨੀਲ ਛੱਡੀ ਗੱਲ ਕਿ ਤੁਸੀਂ ਅੱਜ ਤੋਂ 1.5 ਸਾਲ ਦੀ ਗੱਲ ਕਰੀ ਜਾਂਦੇ ਹੋ, ਸਵੇਰ ਦੀ ਗੱਲ ਕਰੋ, ਤੁਸੀਂ ਗੱਲ ਸਵੇਰ ਦੀ ਕਰੋ। ਮੈਂ ਤੁਹਾਨੂੰ ਅੱਜ ਦੀ ਗੱਲ ਦੱਸ ਰਿਹਾ ਵੀ ਈਵਨ ਅੱਜ ਵਿਜ਼ਨ ਅਸੀਂ ਤਾਂ ਤੁਸੀਂ ਤਾਂ ਇਹ ਵਿਜ਼ਨ ਲੈ ਕੇ ਚੱਲ ਰਹੇ ਹਾਂ। ਮੇਰਾ ਕਹਿਣਾ ਹੈ ਅੱਜ ਹੋ ਜੇ, 27 ਚ ਹੋਵੇ, 28 ਚ ਹੋਵੇ, ਜਿੱਦਣ ਵੀ ਕੋਈ ਕਿਸੇ ਨਾਲ ਵੀ ਡਾਇਲੋਗ ਹੋਊਗਾ, dialogue will be on a principle of what do you bring to the table. ਤੁਹਾਡੇ ਪੱਲੇ ਕੀ ਹੈ ਦੱਸੋ, ਉਹਦੇ ਬਾਅਦ ਕੋਈ ਗੱਲ ਕਰੋ। ਕੋਈ ਬੀਜੇਪੀ ਕਿਸੇ ਨੂੰ, ਨੋਬਡੀ ਵੇਟਸ ਫॉर ਨੋਬਡੀ ਸਾਹਿਬ। ਸਾਡਾ ਤਾਂ ਟੀਚਾ 117 ਹੈ, 117 ਵਾਸਤੇ ਚੱਲੇ ਅਸੀਂ ਤੇ ਨਿਕਲੇ ਹਾਂ। ਸਾਰੇ 117 ਵਾਸਤੇ ਚੱਲਦੇ, ਸਾਰੇ 100, ਅਸੀਂ ਤਾਂ 117 ਦਾ ਲੈ ਕੇ ਚੱਲੇ ਹਾਂ। ਕੱਲ੍ਹ ਕਿਹਦਾ ਕੀ ਹੋਣਾ ਨਹੀਂ ਹੋਣਾ, ਮੈਂ ਦੇਖੋ ਮੇਰੇ ਕੋਲ ਪਾਇਆ ਕੋਈ ਨਗ ਨੁਗ ਪਾਇਆ ਦੇਖਿਆ ਤੁਸੀਂ ਕਦੇ ਮੇਰੇ ਕੋਈ ਨਗ ਨੁਗ ਪਾਇਆ ਹੋਵੇ? ਮੈਂ ਤਾਂ ਉਹ ਮਾਲਕ ਦੇ ਅੰਦਰ ਯਕੀਨ ਕਰਦਾ ਵੀ ਜੋ ਉਹਨੇ ਜੋ ਕੁਛ ਕਰਨਾ ਵਧੀਆ ਕਰੀ ਜਾਂਦਾ। ਐਵੇਂ ਮੈਂ ਟੋਣੇ ਟੋਟਕੇ ਜੋ ਨਾ ਜੋਤਿਸ਼ 'ਚ ਕਰਦਾ, ਤੇ ਜਿਹਨੂੰ ਕਿਤੇ ਆਹ ਸਮਝ ਆ ਜਾਏ ਵੀ ਕੱਲ੍ਹ ਕੀ ਹੋਣਾ ਕਿ ਨਹੀਂ ਹੋਣਾ, ਉਹਦਾ ਮੈਂ ਕਹਿੰਦਾ ਮਸਕ ਮੁਸਕ ਤਾਂ ਪਿੱਛੇ ਰਹਿ ਜਾਣਗੇ, ਉਹ ਤਾਂ ਬੜਾ ਅੱਗੇ ਨਿਕਲ ਜੂਗਾ। Thank you so much.